ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਹੱਕ ਹੱਕ ਅੰਦੇਸ Guru Gobind Singh, ਬਾਦਸ਼ਾਹ ਦਰਵੇਸ Guru Gobind Singh. ਖਾਲਸੋ ਬੇਕੀਨਾ Guru Gobind Singh. ਹੱਕ ਹੱਕ ਆਈਨਾ Guru Gobind Singh. ਪਰਮ ਸਨਮਾਨਯੋਗ ਚੌਰ ਸਤਰ ਤਖਤ ਦੇ ਮਾਲਿਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੁਗੋ ਜੁਗ ਅਟਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰਮੁਖ ਪਿਆਰੇ ਮਾਈ ਭਾਈ ਵੀਰ ਬਜ਼ੁਰਗ, ਜਿੰਨੇ ਵੀ ਸਤਿਗੁਰਾਂ ਦੀ ਇਸ ਵਿਚਾਰ ਨੂੰ ਸਰਵਣ ਕਰ ਰਹੇ ਹਾਂ, ਅਤੀ ਵੱਡਿਆਂ ਭਾਗਾਂ ਵਾਲੇ ਹਾਂ। ਕਿਉਂ ਘੋਰ ਕਲਯੁਗ ਦੇ ਅੰਦਰ ਜੀਹਤੇ ਸਤਿਗੁਰੂ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਉਹਨੂੰ ਹੀ ਸਤਿਗੁਰੂ ਦੇ ਦੀਦਾਰ, ਨਾਮ ਜਪਣ ਵਾਲੇ ਸਾਧੂ ਮਹਾਂਪੁਰਖ ਦੀ ਸੰਗਤ ਪ੍ਰਾਪਤ ਹੁੰਦੀ ਹੈ। ਹੁਣ ਜੋ ਇਹ ਕੱਲ੍ਹ ਤੋਂ ਜਿਹੜੀ ਪਿਛਲੀ ਰਾਤ ਲੰਘ ਕੇ ਗਈ ਆ, ਆਪਾਂ ਨੇ ਇੱਕ ਦਿਨ ਪਹਿਲਾਂ ਵਿਚਾਰ ਕੀਤੀ ਸੀ। ਸਤਿਗੁਰੂ Guru Gobind Singh Ji ਮਹਾਰਾਜ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਨੂੰ ਛੱਡਦੇ ਨੇ ਤੇ ਸੱਤ ਪੋਹ ਦਾ ਜਿਹੜਾ ਦਿਨ ਚੜ੍ਹਦਾ ਸਰਸਾ ਨੂੰ ਪਾਰ ਕਰਦੇ ਨੇ। ਪੂਰਾ ਦਿਨ ਸੱਤ ਪੋਹ ਸਤਿਗੁਰੂ ਜੀ ਚੱਲਦੇ ਰਹਿੰਦੇ ਨੇ। ਮੁਗਲ ਫੌਜਾਂ ਦੇ ਨਾਲ ਝੜਪ ਹੁੰਦੀ ਹੈ ਤੇ ਸ਼ਾਮ ਨੂੰ ਸੱਤ ਪੋਹ ਦੀ ਜਿਹੜੀ ਸ਼ਾਮ ਪੈਂਦੀ ਹੈ, ਇੱਕੀ ਦਸੰਬਰ ਸੰਨ ਸਤਾਰਾਂ ਸੌ ਚਾਰ, ਤੇ ਸਤਿਗੁਰੂ Guru Gobind Singh Ji ਮਹਾਰਾਜ ਚਮਕੌਰ ਦੀ ਜਿਹੜੀ ਗੜੀ ਹੈ, ਜਿਸ ਨੂੰ ਕੱਚੀ ਗੜੀ ਕਹਿੰਦੇ ਨੇ, ਉੱਥੇ ਪ੍ਰਵੇਸ਼ ਕਰਦੇ ਨੇ ਆਪਣੇ ਸਿੰਘਾਂ ਦੇ ਨਾਲ, ਗੁਰਸਿੱਖਾਂ ਦੇ ਨਾਲ। ਆਪਾਂ ਨੇ ਇੱਥੇ ਤੱਕ ਇਤਿਹਾਸ ਨੂੰ ਵਾਚਿਆ ਸੀ। ਹੁਣ ਚਮਕੌਰ ਦੀ ਗੜੀ ਦੇ ਵਿੱਚ ਜੋ ਸਤਿਗੁਰਾਂ ਨੇ ਇਤਿਹਾਸ ਰਚਿਆ ਹੈ, ਸਾਡੇ ਪੁਰਾਣੇ ਜਿੰਨੇ ਵੀ ਸਰੋਤ ਨੇ, ਵਿਦਵਾਨ ਨੇ, ਜਿਨ੍ਹਾਂ ਨੇ ਇਸ ਇਤਿਹਾਸ ਨੂੰ ਲਿਖਿਆ ਹੈ, ਖੋਜ ਕੀਤੀ ਤੇ ਫਿਰ ਇਤਿਹਾਸ ਬਣਿਆ। ਸਾਡੇ ਵਿਦਵਾਨਾਂ ਦਾ ਕਹਿਣਾ ਹੈ ਕਿ Guru Gobind Singh Ji ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀ ਜਦੋਂ ਛੱਤ ਪੋਹ ਦੀ ਸ਼ਾਮ ਨੂੰ ਚਮਕੌਰ ਗੜੀ ਦੇ ਵਿੱਚ ਪ੍ਰਵੇਸ਼ ਕਰਦੇ ਨੇ ਤੇ ਪਿੱਛੋਂ ਜਿੰਨਾ ਵੀ ਟਿੱਡੀ ਦਲ, ਮੁਗਲ ਫੌਜਾਂ, ਪਹਾੜੀ ਰਾਜੇ ਪਿੱਛੇ ਲੱਗੇ ਹੋਏ ਨੇ ਸਤਿਗੁਰਾਂ ਦੇ, ਤੇ ਗੜੀ ਦੇ ਵਿੱਚ ਸਤਿਗੁਰ ਜੀ ਆਪਣਾ ਮੋਰਚਾ ਅਖਤਿਆਰ ਕਰਦੇ ਨੇ। ਸ਼ਾਮ ਦਾ ਟਾਈਮ ਹੈ। ਕਹਿੰਦੇ ਉਸ ਗੜੀ ਦੀਆਂ ਚਾਰ ਬਾਹੀਆਂ ਨੇ, ਚਾਰੇ ਬਾਹੀਆਂ ਦੇ ਉੱਪਰ ਅੱਠ ਅੱਠ ਸਿੰਘ ਸੂਰਮੇ ਸਤਿਗੁਰਾਂ ਨੇ ਤੈਨਾਤ ਕੀਤੇ। ਇੱਕ ਉਸ ਗੜੀ ਦਾ ਵੱਡਾ ਗੇਟ ਸੀ ਜਿਹਦੇ ਉੱਪਰ ਦੋ ਸਿੰਘ, ਭਾਈ ਮਦਨ ਸਿੰਘ ਤੇ ਭਾਈ ਕਾਂਠਾ ਸਿੰਘ, ਇਤਿਹਾਸ ਦੇ ਵਿੱਚ ਕੋਠਾ ਸਿੰਘ ਨਾਮ ਵੀ ਆਉਂਦਾ ਹੈ। ਕਹਿੰਦੇ ਭਾਈ ਮਦਨ ਸਿੰਘ ਤੇ ਭਾਈ ਕਾਂਠਾ ਸਿੰਘ ਜਿਹੜਾ ਉਹ ਹਵੇਲੀ ਦਾ ਗੜੀ ਦਾ ਵੱਡਾ ਗੇਟ ਸੀ, ਉੱਥੇ ਪਹਿਰਾ ਦੇ ਰਹੇ ਨੇ ਤੇ ਗੜੀ ਦੀਆਂ ਜਿਹੜੀਆਂ ਬਾਹੀਆਂ ਨੇ, ਚਾਰ ਕੋਨੇ ਆਪਾਂ ਕਹਿ ਲਈਏ, ਤੇ ਅੱਠ ਅੱਠ ਸਿੰਘ ਸੂਰਮੇ ਸਤਿਗੁਰਾਂ ਨੇ ਉੱਥੇ ਤੈਨਾਤ ਕੀਤੇ।
ਕਹਿੰਦੇ ਗੜ੍ਹੀ ਦੇ ਵਿੱਚ ਸਤਿਗੁਰਾਂ ਨੇ ਦੇਖੋ ਸਰਸਾ ਪਾਰ ਕੀਤੀ, ਉੱਥੇ ਆਸਾ ਦੀ ਵਾਰ ਦਾ ਆਪ ਕੀਰਤਨ ਕੀਤਾ, ਆਪ ਸੁਰੰਗਾ ਵਜਾਇਆ Guru Gobind Singh Ji ਮਹਾਰਾਜ ਨੇ, ਤੇ ਚਮਕੌਰ ਦੀ ਗੜੀ ਦੇ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਸੋਦਰ ਦਾ ਪਾਠ ਕੀਤਾ। ਤੇ ਹੁਣ ਪਿੱਛੋਂ ਟਿੱਡੀ ਦਲ ਸੀ ਜਿਹੜਾ ਮੁਗਲ ਫੌਜਾਂ ਸੀ, ਪਹਾੜੀ ਰਾਜੇ ਸੀ, ਜੰਮੂ ਦਾ ਸੂਬਾ, ਲਾਹੌਰ ਦਾ ਸੂਬਾ, ਵਜੀਦ ਖਾਨ ਸਰਹੰਦ ਵਾਲਾ, ਰਜਵਾੜੇ, ਜਿੰਨੇ ਵੀ ਸਤਿਗੁਰਾਂ ਦੇ ਪਿੱਛੇ ਲੱਗੇ ਸੀ ਸਾਰੇ ਕਹਿੰਦੇ ਚਮਕੌਰ ਗੜੀ ਦੇ ਕੋਲੇ ਪਹੁੰਚ ਜਾਂਦੇ ਨੇ। ਹੁਣ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਪੂਰਾ ਦਿਨ ਤੇ ਪੂਰੀ ਰਾਤ ਦੇ ਥੱਕੇ ਹੋਏ ਸਿੰਘ ਤੇ ਕਹਿੰਦੇ ਆਰਾਮ ਕਰਦੇ ਨੇ ਘੋੜੇ ਦੀਆਂ ਕਾਠੀਆਂ ਲੈ ਕੇ। ਹੁਣ ਨਾ ਤਾਂ ਥੱਲੇ ਵਸਾਉਣ ਨੂੰ ਕੁਛ ਹੈ ਤੇ ਨਾ ਉੱਪਰ ਲੈਣ ਨੂੰ ਕੁਛ ਹੈ। ਜਿਹੜੇ ਘੋੜੇ ਦੀਆਂ ਕਾਠੀਆਂ ਸੀ ਉਹ ਕਾਠੀਆਂ ਸਿਰਹਾਣੇ ਰੱਖ ਕੇ ਕਹਿੰਦੇ ਆਰਾਮ ਦੇ ਵਿੱਚ ਹੋ ਗਏ। ਹੁਣ ਕੁਝ ਸਿੰਘ ਪਹਿਰਾ ਦੇ ਰਹੇ ਨੇ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਵੀ ਕਲਗੀਧਰ ਸੱਚੇ ਪਾਤਸ਼ਾਹ ਜੀ ਅੱਧੀ ਰਾਤ ਨੂੰ ਉੱਠਦੇ ਨੇ, ਦੇਖਦੇ ਨੇ ਤੇ ਸਿੰਘ ਨੇ ਜਿਹੜੇ ਆਰਾਮ ਕਰ ਰਹੇ ਨੇ। ਹੁਣ ਮਨ ਦੇ ਵਿੱਚ ਫੁਰਨਾ ਬਣਦਾ ਵੀ ਕੱਲ੍ਹ ਨੂੰ ਜਿਹੜਾ ਅੱਠ ਪੋਹ ਦਾ ਦਿਨ ਹੈ, ਇਹ ਜਿਹੜੇ ਮੇਰੇ ਸਿੰਘ ਸੂਰਮੇ ਪਏ ਨੇ, ਕੱਲ੍ਹ ਨੂੰ ਇਹਨਾਂ ਨੇ ਸ਼ਹੀਦ ਹੋ ਜਾਣਾ ਨੇ, ਇੱਥੇ ਸ਼ਹੀਦੀਆਂ ਪਾਉਣੀਆਂ ਨੇ। ਕਹਿੰਦੇ ਹੁਣ Guru Gobind Singh Ji ਮਹਾਰਾਜ ਆਪਣੇ ਸਿੱਖਾਂ ਨੂੰ ਕੱਲੇ ਕੱਲੇ ਨੂੰ ਦੇਖ ਰਹੇ ਨੇ, ਕਿਸੇ ਦੇ ਕੇਸ ਖੁੱਲ੍ਹੇ ਹੋਏ ਨੇ, ਉਹ ਕੇਸਾਂ ਨੂੰ ਜੂੜਾ ਬੰਨ੍ਹਦੇ ਨੇ ਤੇ ਕਿਸੇ ਦਾ ਮੱਥਾ ਚੁੰਮਦੇ ਨੇ ਤੇ ਕਿਸੇ ਦਾ ਹੱਥ ਚੁੰਮਦੇ ਨੇ। ਹੁਣ ਸਤਿਗੁਰੂ Guru Gobind Singh Ji ਮਹਾਰਾਜ ਪਤਾ ਵੀ ਕੱਲ੍ਹ ਨੂੰ ਇਹਨਾਂ ਸਿੰਘਾਂ ਸੂਰਮਿਆਂ ਨੇ ਇੱਥੇ ਸ਼ਹੀਦੀਆਂ ਪਾ ਜਾਣੀਆਂ ਨੇ। ਕੱਲੇ ਕੱਲੇ ਦੇ ਕੋਲੇ ਜਾਂਦੇ ਨੇ ਸਤਿਗੁਰੂ Guru Gobind Singh Ji ਮਹਾਰਾਜ। ਕਹਿੰਦੇ ਜਦੋਂ ਦਿਨ ਚੜ੍ਹਦਾ ਕੀ ਦੇਖਦੇ ਨੇ ਤੇ ਜਿੰਨੀ ਵੀ ਦਿੱਲੀ ਦੀ ਹੋਰ ਸੂਬੇ ਦੀ ਫੌਜ ਸੀ, ਔਰੰਗਜ਼ੇਬ ਦੀ ਫੌਜ ਸੀ, ਕਹਿੰਦੇ ਕਾਲੀਆਂ ਵਰਦੀਆਂ ਦੇ ਵਿੱਚ ਉੱਥੇ ਪਹੁੰਚ ਗਈ। ਕਾਲੀਆਂ ਵਰਦੀਆਂ ਦੇ ਵਿੱਚ ਪਹੁੰਚ ਗਈ। ਜਦੋਂ ਦਿਨ ਚੜ੍ਹਦਾ Guru Gobind Singh Ji ਮਹਾਰਾਜ ਦੇਖਦੇ ਨੇ ਜਿਸ ਤਰ੍ਹਾਂ ਮੱਖੀਆਂ ਭਿਣਦੀਆਂ ਭਿਣਕਦੀਆਂ ਨੇ, ਇਸ ਤਰ੍ਹਾਂ ਕਾਲੀਆਂ ਵਰਦੀਆਂ ਦੇ ਵਿੱਚ ਗੜ੍ਹੀ ਦੇ ਚਾਰ ਚੁਫੇਰੇ ਫੌਜ ਹੀ ਫੌਜ ਸੂਬੇ ਦੀ, ਔਰੰਗਜ਼ੇਬ ਦੀ। ਤੇ ਸਤਿਗੁਰੂ ਜੀ ਕਹਿੰਦੇ Guru Gobind Singh Ji ਮਹਾਰਾਜ ਹੁਣ ਸਿੰਘ ਸੂਰਮੇ ਉੱਠਦੇ ਨੇ ਤੇ ਉਹਨਾਂ ਨੂੰ ਇੱਕ ਬਚਨ ਕਰਦੇ ਨੇ ਵੀ ਅੱਜ ਜੇ ਤੁਸੀਂ ਇਸ ਗੜ੍ਹੀ ਦੇ ਵਿੱਚ ਮੁਗਲ ਫੌਜਾਂ ਦੇ ਨਾਲ ਆਪਣੀ ਜਿੰਦ ਜਾਨ ਡਾਹ ਕੇ ਲੜੋਗੇ ਤੇ ਖਾਲਸਾ ਕਾਇਮ ਰਹੂ, ਜੇ ਕਿਤੇ ਪਿੱਠ ਦਿਖਾ ਕੇ ਭੱਜ ਗਏ ਤੇ ਕਹਿੰਦੇ ਖਾਲਸੇ ਦੀ ਸ਼ਾਨੋ ਸ਼ੌਕਤ ਖਤਮ ਹੋ ਜਾਊਗੀ। ਸਤਿਗੁਰਾਂ ਨੇ ਇਹ ਬਚਨ ਕੀਤੇ। ਜਦੋਂ ਦਿਨ ਚੜ੍ਹਦਾ, ਦੇਖੋ ਫਿਰ ਜੰਗ ਹੁੰਦਾ। ਕਹਿੰਦੇ ਇੱਕ ਪਾਸੇ ਸੂਬਾ ਸਰਹੰਦ ਵਜੀਦ ਖਾਂ ਹੈ ਤੇ ਇੱਕ ਪਾਸੇ ਜੰਮੂ ਦਾ ਜ਼ਬਰਦਸਤ ਖਾਨ ਜੋ ਹਾਕਮ ਹੈ, ਲਾਹੌਰ ਦਾ ਸੂਬੇਦਾਰ, ਰਜਵਾੜੇ ਜਿੰਨੇ ਵੀ ਨੇ, ਤੇ ਸਤਿਗੁਰਾਂ ਦੀ ਕੱਚੀ ਗੜ੍ਹੀ ਨੂੰ ਘੇਰਿਆ ਹੋਇਆ। ਕਹਿੰਦੇ ਦਿੱਲੀ ਤੋਂ ਚੱਲ ਕੇ ਨਾਹਰ ਖਾਂ ਆਉਂਦਾ ਤੇ ਨਾਹਰ ਖਾਂ ਬਚਨ ਕਰਦਾ ਆਪਣੇ ਜਿੰਨੇ ਵੀ ਸੂਬਾ ਸਰਹੰਦ ਵਜੀਦਾ ਨੇ ਤੇ ਲਾਹੌਰ ਦੇ ਬਾਦਸ਼ਾਹ ਨੇ, ਉਹਨਾਂ ਨੂੰ ਕਹਿੰਦਾ ਬਈ ਤੁਸੀਂ ਛੇ ਮਹੀਨੇ ਹੋ ਗਏ ਘੇਰਾ ਪਾਏ ਨੂੰ, ਅਜੇ ਤੱਕ ਤੁਹਾਤੋਂ ਗੁਰੂ ਗੋਬਿੰਦ ਸਿੰਘ ਫੜਿਆ ਨਹੀਂ ਗਿਆ। ਦੇਖੋ ਮੈਂ ਹੁਣ ਹੀ ਕੁਝ ਸਮੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਫੜ ਕੇ ਦੱਸਦਾ। ਹੁਣ ਪੁਰਾਣੇ ਇਤਿਹਾਸ ਦੇ ਵਿੱਚ ਵੀ ਆਪਾਂ ਪੜ੍ਹਿਆ, ਜਿੱਦਾਂ ਜਿੱਦਾਂ ਖੋਜ ਹੁੰਦੀ ਜਾਂਦੀ ਹੈ ਇਤਿਹਾਸ ਦੀ, ਸਾਨੂੰ ਸਰੋਤ ਮਿਲਦੇ ਜਾਂਦੇ ਨੇ। ਪਹਿਲਾਂ ਇਤਿਹਾਸ ਦੇ ਵਿੱਚ ਸੁਣਾਇਆ ਜਾਂਦਾ ਸੀ, ਆਪਾਂ ਪੜ੍ਹਦੇ ਸੀ, ਸੁਣਦੇ ਵੀ ਸੀ ਵੀ ਨਾਹਰ ਖਾਂ ਪੌੜੀ ਲਾ ਕੇ ਉਸ ਕੱਚੀ ਗੜ੍ਹੀ ਦੇ ਉੱਪਰ ਚੜ੍ਹਨ ਲੱਗਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਫੜ ਲੈਣਾ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੇ ਦੇਖਿਆ ਜਦੋਂ ਨਾਹਰ ਖਾਂ ਨੂੰ ਭੱਥੇ ਦੇ ਵਿੱਚੋਂ ਤੀਰ ਕੱਢਿਆ ਤੇ ਇੱਕ ਤੀਰ, ਪਹਿਲਾ ਤੀਰ ਗੜ੍ਹੀ ਦੇ ਵਿੱਚੋਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਨਾਹਰ ਖਾਂ ਨੂੰ ਬਖਸ਼ਿਆ। ਪਹਿਲਾ ਤੀਰ ਨਾਹਰ ਖਾਂ ਦੀ ਹਿੱਕ ਦੇ ਵਿੱਚ ਠੋਕਿਆ। ਤੇ ਹੁਣ ਅੱਜ ਦੇ ਜਿਹੜੇ ਨਵੇਂ ਸਰੋਤ ਨੇ, ਕਈ ਵਿਦਵਾਨਾਂ ਨੇ ਖੋਜ ਕੀਤੀ, ਕਹਿੰਦੇ ਇੱਕ ਬਹੁਤ ਹੀ ਪੁਰਾਣਾ ਸਰੋਤ ਹੈ, ਉਹਦੇ ਵਿੱਚੋਂ ਮਿਲਦਾ ਵੀ ਜਦੋਂ ਨਾਹਰ ਖਾਂ ਦੇ ਤੀਰ ਮਾਰਿਆ ਸਤਿਗੁਰਾਂ ਨੇ, ਕਹਿੰਦੇ ਨਾਹਰ ਖਾਂ ਵੀਹ ਕਦਮ ਪਿੱਛੇ ਲੜਖੜਾਉਂਦਾ ਚਲਾ ਗਿਆ ਤੇ ਕਹਿੰਦੇ ਜਦੋਂ ਜ਼ਮੀਨ ਦੇ ਉੱਪਰ ਡਿੱਗਿਆ ਤੇ ਜ਼ਮੀਨ ਦੇ ਉੱਪਰ ਡਿੱਗਦੇ ਜਿਹੜਾ ਤੀਰ ਸੀ ਕਹਿੰਦੇ ਜ਼ਮੀਨ ਦੇ ਵਿੱਚ ਖੁੱਭ ਗਿਆ। ਦੇਖੋ ਹੁਣ ਸਤਿਗੁਰ ਜੀ ਬਚਨ ਕਰਦੇ ਨੇ, ਜ਼ਿਆਦਾਤਰ ਜ਼ਫਰਨਾਮੇ ਦੇ ਵਿੱਚ ਸਤਿਗੁਰਾਂ ਨੇ ਜ਼ਿਕਰ ਕੀਤਾ ਇੱਕ ਨਾਹਰ ਖਾਂ ਤੇ ਇੱਕ ਖਵਾਜਾ ਮਰਦੂਦ। ਕਹਿੰਦੇ ਉਹ ਵੀ ਰੌਲਾ ਪਾਉਂਦਾ ਸੀ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਫੜ ਲਊ। ਜਦੋਂ ਨਾਹਰ ਖਾਂ ਨੂੰ ਤੀਰ ਠੋਕਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਨੇ, ਅਸੀਂ ਨਾਹਰ ਖਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਜਦੋਂ ਤੀਰ ਵੱਜਿਆ ਤੇ ਜ਼ਮੀਨ ਦੇ ਉੱਪਰ ਡਿੱਗਿਆ।
ਹੁਣ ਸਤਿਗੁਰੂ ਜੀ ਬਚਨ ਕਰਦੇ ਨੇ, ਜ਼ਫਰਨਾਮੇ ਦੇ ਬੋਲ ਨੇ, ਚੋ ਦੀਦਮ ਕੇ ਨਾਹਰ ਬੇਮਾਦ ਵੈ ਜੰਗ। ਸਤਿਗੁਰੂ ਜੀ ਕਹਿੰਦੇ ਅਸੀਂ ਨਾਹਰ ਖਾਨ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਜਦੋਂ ਅਸੀਂ ਤੀਰ ਛੱਡਿਆ ਤੇ ਉਹਦੀ ਹਿੱਕ ਦੇ ਵਿੱਚ ਲੱਗਿਆ ਤੇ ਨਾਹਰ ਖਾਂ ਕਹਿੰਦੇ ਡਿੱਗਿਆ ਜ਼ਮੀਨ ਦੇ ਉੱਪਰ। ਚੋ ਦੀਦਮ ਕੇ ਨਾਹਰ ਬਿਆਮਦ ਕੇ ਜੰਗ, ਚਸੀਦੇ ਜਕੇ ਤੀਰ ਮਨ ਬੇਦ ਰੰਗ। ਕਹਿੰਦੇ ਨਾਹਰ ਖਾਂ ਉੱਥੇ ਮੂਧਾ ਹੋ ਕੇ ਡਿੱਗ ਪਿਆ ਤੇ ਅੱਗੋਂ ਫਿਰ ਜਿਹੜਾ ਖਵਾਜਾ ਮਰਦੂਦ ਸੀ, ਕਹਿੰਦੇ ਉਹ ਵੀ ਰੌਲਾ ਪਾਉਂਦਾ ਸੀ। Guru Gobind Singh Ji ਮਹਾਰਾਜ ਜੀ ਨੇ ਵਿਸ਼ੇਸ਼ ਕਰਕੇ ਆਪਣੇ ਜ਼ਫਰਨਾਮੇ ਦੇ ਵਿੱਚ ਖਵਾਜਾ ਮਰਦੂਦ ਦਾ ਜ਼ਿਕਰ ਕੀਤਾ ਹੈ। ਕਹਿੰਦੇ ਜਦੋਂ ਨਾਹਰ ਖਾਂ ਜ਼ਮੀਨ ਦੇ ਉੱਪਰ ਡਿੱਗਦਾ ਤੇ ਖਵਾਜਾ ਮਰਦੂਦ ਹੈ ਜਿਹੜਾ, ਕਹਿੰਦੇ ਆਪਣਾ ਸਿਰ ਛੁਪਾ ਕੇ ਚਮਕੌਰ ਦੀ ਗੜੀ ਦੀ ਦੀਵਾਰ ਦੇ ਨਾਲ ਛੁਪ ਕੇ ਨਿਕਲ ਜਾਂਦਾ ਹੈ। ਕਹਿੰਦੇ ਜੇ ਕਿਤੇ ਸਾਨੂੰ ਦਿਖਾਈ ਦੇ ਦਿੰਦਾ, ਅਸੀਂ ਆਪਣਾ ਇੱਕ ਤੀਰ ਭੱਥੇ ਦੇ ਵਿੱਚੋਂ ਖਵਾਜਾ ਮਰਦੂਦ ਨੂੰ ਵੀ ਬਖਸ਼ ਦੇਣਾ ਸੀ। ਦੇਖੋ ਜਿਹੜਾ ਖਵਾਜਾ ਮਰਦੂਦ ਸੀ ਆਪਣੇ ਆਪ ਨੂੰ ਚੰਗਾ ਹਾਕਮ ਕਹਾਉਂਦਾ ਸੀ, ਕਹਿੰਦਾ ਕਹਾਉਂਦਾ, ਜਦੋਂ ਪਤਾ ਲੱਗਿਆ ਨਾਹਰ ਖਾਨ ਨੂੰ ਤੀਰ ਵੱਗਿਆ, ਕਹਿੰਦੇ ਆਪਣੇ ਆਪ ਨੂੰ ਛੁਪਾ ਕੇ ਦੀਵਾਰ ਦੇ ਕੋਲੋਂ ਨਿਕਲ ਗਿਆ, ਆਪਣੇ ਆਪ ਨੂੰ ਬਚਾ ਕੇ ਨਿਕਲ ਗਿਆ। ਤੇ Guru Gobind Singh Ji ਕਹਿੰਦੇ ਮਰਦ ਨਹੀਂ ਸੀ, ਉਹ ਨਿਮਰਦ ਸੀ। ਕਹਿੰਦੇ ਕਿਉਂ ਆਪਣੇ ਸਿਰ ਨੂੰ ਛੁਪਾ ਕੇ ਨਿਕਲ ਗਿਆ, ਜੇ ਕਿਤੇ ਸਾਨੂੰ ਨਜ਼ਰ ਆ ਜਾਂਦਾ, ਦਿਖਾਈ ਦਿੰਦਾ, ਅਸੀਂ ਆਪਣੇ ਭੱਥੇ ਚੋਂ ਇੱਕ ਤੀਰ ਖਵਾਜੇ ਮਰਦੂਦ ਨੂੰ ਵੀ ਬਖਸ਼ ਦੇਣਾ ਸੀ। ਜ਼ਫਰਨਾਮੇ ਦੇ ਵਿੱਚ Guru Gobind Singh Ji ਮਹਾਰਾਜ ਫਰਮਾਨ ਕਰਦੇ ਨੇ ਕਿ ਆ ਖਵਾਜਾ ਮਰਦੂਦ ਸਾਇਆ ਦੀਵਾਰ, ਨਿਆਮਦ ਵੈ ਮੈਦਾ ਵੈ ਮਰਦਨਾ ਬਾਰ, ਦਰੇਗਾ ਅਗਰ ਰੂਏ ਦੀਦ ਮੇ ਜਕ ਤੀਰ ਲਾਚਾਰ ਬਖਸ਼ੀਦ ਮੇ। ਸਤਿਗੁਰੂ ਜੀ ਕਹਿੰਦੇ ਜੇ ਕਿਤੇ ਸਾਨੂੰ ਉਹ ਖਵਾਜਾ ਮਰਦੂਦ ਕਿਤੇ ਦਿਖਾਈ ਦੇ ਜਾਂਦਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਹਾਉਂਦਾ ਹਾਕਮ ਸੀ, ਕਲਗੀਧਰ ਪਾਤਸ਼ਾਹ ਜੀ ਕਹਿੰਦੇ ਅਸੀਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦੇ। ਦੇਖੋ ਹੁਣ ਪੂਰਾ ਦਿਨ ਅੱਠ ਪੋਹ ਪੂਰਾ ਦਿਨ ਜੰਗ ਹੁੰਦਾ। ਸਤਿਗੁਰੂ ਜੀ ਅੱਠ ਅੱਠ ਜਿਹੜੇ ਗੁਰੂ ਕੇ ਪਿਆਰੇ ਸਿੰਘ ਨੇ ਤੇ ਉਹਨਾਂ ਨੂੰ ਮੈਦਾਨੇ ਜੰਗ ਦੇ ਵਿੱਚ ਭੇਜ ਰਹੇ ਨੇ। ਅੱਠ ਅੱਠ ਸਿੰਘ ਉਹ ਮੁਗਲ ਫੌਜਾਂ ਦੇ ਨਾਲ ਲੜਾਈ ਲੜਦੇ ਹੋਏ, ਜੂਝਦੇ ਹੋਏ ਸ਼ਹੀਦ ਹੁੰਦੇ ਨੇ। ਕਹਿੰਦੇ ਜਦੋਂ ਸ਼ਾਮਾਂ ਪਈਆਂ ਸਤਾਰਾਂ ਸਿੰਘ ਸ਼ਹੀਦ ਹੋ ਜਾਂਦੇ ਨੇ। ਫਿਰ ਪੰਜ ਪਿਆਰੇ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਤੇ ਭਾਈ ਹਿੰਮਤ ਸਿੰਘ। ਕਹਿੰਦੇ ਉਹਨਾਂ ਨੇ ਇੱਕ ਬੇਨਤੀ ਕੀਤੀ Guru Gobind Singh Ji ਮਹਾਰਾਜ ਜੀ ਨੂੰ।
ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ, ਇਸ ਗੜੀ ਦੇ ਵਿੱਚੋਂ ਨਿਕਲ ਜਾਵੋ ਤੇ ਆਪਣੇ ਪੁੱਤਰਾਂ ਨੂੰ, ਸਾਹਿਬਜ਼ਾਦਿਆਂ ਨੂੰ ਲੈ ਕੇ ਅਸੀਂ ਇਸ ਗੜੀ ਦੇ ਵਿੱਚ ਮੁਗਲ ਫੌਜਾਂ ਦੇ ਨਾਲ ਲੜ ਕੇ ਜੂਝ ਕੇ ਸ਼ਹੀਦੀਆਂ ਪਾਵਾਂਗੇ। ਤੁਸੀਂ ਸਾਡੇ ਵਰਗੇ ਅਨੇਕਾਂ ਬਣਾ ਸਕਦੇ ਹੋ, ਪਰ ਤੁਹਾਡੇ ਵਰਗਾ ਕੋਈ ਨਹੀਂ ਬਣ ਸਕਦਾ। ਕਹਿੰਦੇ ਉਸ ਟਾਈਮ ਤੇ ਫਿਰ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ। ਆਪਾਂ ਇਤਿਹਾਸ ਸਤਿਗੁਰਾਂ ਦੇ ਵਿੱਚ ਪੜ੍ਹਦੇ ਹਾਂ, ਚੌਪਈ ਸਾਹਿਬ ਦੇ ਵਿੱਚ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇੱਥੇ ਫਿਰ ਸਤਿਗੁਰਾਂ ਨੇ ਬਚਨ ਕੀਤਾ, ਮੇਰੇ ਸਿੱਖਾਂ ਤੇ ਮੇਰੇ ਪੁੱਤਰਾਂ ਦੇ ਵਿੱਚ ਮੈਨੂੰ ਕੋਈ ਫਰਕ ਨਹੀਂ ਲੱਭਦਾ। ਜਿਹੋ ਜਿਹੇ ਮੇਰੇ ਮੈਨੂੰ ਸਿੱਖ ਪਿਆਰੇ ਨੇ, ਉਹੋ ਜਿਹੇ ਮੈਨੂੰ ਮੇਰੇ ਪੁੱਤਰ ਪਿਆਰੇ ਨੇ। ਕਹਿੰਦੇ ਨਹੀਂ, ਅਸੀਂ ਇਸ ਚਮਕੌਰ ਦੀ ਗੜੀ ਨੂੰ ਛੱਡ ਕੇ ਨਹੀਂ ਜਾਣਾ। ਦੇਖੋ, ਆਪਾਂ ਇਤਿਹਾਸ ਦੇ ਵਿੱਚ ਵਿਦਵਾਨਾਂ ਨੇ ਖੋਜ ਕੀਤੀ ਹੈ ਵੀ ਜਿਹੜੇ ਜਿਹੜੇ ਸਿੰਘ ਸ਼ਹੀਦ ਹੁੰਦੇ ਨੇ ਚਮਕੌਰ ਗੜੀ ਦੇ ਵਿੱਚ, ਦੇਖੋ ਪੰਡਤ ਕਿਰਪਾ ਰਾਮ ਦੱਤ ਸੀ ਜਿਹੜਾ ਅਨੰਦਪੁਰ ਤੋਂ ਸੋਲਾਂ ਬੰਦਿਆਂ ਦਾ ਜਥਾ ਲੈ ਕੇ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਨੰਦਪੁਰ ਪਹੁੰਚਦਾ ਜਨੇਊ ਦੀ ਰੱਖਿਆ ਕਰਨ ਵਾਸਤੇ, ਵੀ ਸਾਡੇ ਜਨੇਊ ਦੀ ਰੱਖਿਆ ਕਰੋ, ਸਾਡੇ ਧਰਮ ਦੀ ਰੱਖਿਆ ਕਰੋ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਬਲੀਦਾਨ ਦੇ ਦਿੱਤਾ। ਇੱਕ ਵਿਦਵਾਨ ਲਿਖਦਾ, Guru Gobind Singh Ji ਮਹਾਰਾਜ ਕਹਿੰਦੇ ਨੇ, ਜਦੋਂ ਆ ਕੇ ਕਿਰਪਾ ਰਾਮ ਨੇ ਅਰਜ਼ ਕੀਤੀ ਤੇ ਅਸੀਂ ਉਸ ਟਾਈਮ ਪੁੱਤਰ ਸੀ ਤੇ ਪੁੱਤਰ ਬਣ ਕੇ ਪਿਤਾ ਨੂੰ ਸ਼ਹੀਦੀ ਦੇਣ ਵਾਸਤੇ ਤੋਰਿਆ। ਹੁਣ ਦੇਖੋ ਚਮਕੌਰ ਦੀ ਗੜੀ ਦੇ ਵਿੱਚ ਪਿਤਾ ਨੇ ਤੇ ਪਿਤਾ ਬਣ ਕੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਦੇਖਦੇ ਨੇ। ਇਤਿਹਾਸ ਦੇ ਵਿੱਚ ਕਿਤੇ ਤੁਹਾਨੂੰ ਮਿਲੂਗਾ ਨਹੀਂ ਵੀ ਇੱਕ ਦਿਨ ਪੁੱਤਰ ਬਣ ਕੇ ਪਿਤਾ ਨੂੰ ਤੋਰਨਾ, ਇੱਕ ਦਿਨ ਪਿਤਾ ਬਣ ਕੇ ਪੁੱਤਰਾਂ ਨੂੰ ਸ਼ਹੀਦ ਕਰਵਾਉਣਾ। ਮੈਂ ਵਿਚਾਰ ਕਰ ਰਿਹਾ ਸੀ, ਦੇਖੋ ਇੱਕ ਦਿਨ ਅਰਜ਼ ਕੀਤੀ ਸਤਿਗੁਰਾਂ ਨੇ, ਸੋਲਾਂ ਬੰਦਿਆਂ ਦਾ ਜਥਾ ਲੈ ਕੇ ਕਿਰਪਾ ਰਾਮ ਦੱਤ ਸਤਿਗੁਰਾਂ ਕੋਲੇ ਆਉਂਦੇ ਨੇ। ਅੱਜ ਉਹੀ ਕਿਰਪਾ ਰਾਮ ਜਿਹੜੇ ਅੰਮ੍ਰਿਤ ਛਕ ਕੇ ਸਿੰਘ ਵੱਜਦੇ ਨੇ, ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦੀ ਪਾਉਂਦੇ ਨੇ। ਦੇਖੋ ਕਿਰਪਾ ਰਾਮ ਦੱਤ, ਉਹਨਾਂ ਦੇ ਇੱਕ ਭਰਾ ਸੀਗਾ ਸਨਮੁਖ, ਦੋ ਭਰਾ ਦੋਨਾਂ ਨੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦੀ ਪਾਈ। ਤੇ ਦੇਖੋ ਭਾਈ ਮਨੀ ਸਿੰਘ ਦੇ ਇੱਕ ਭਰਾ ਸੀ ਮਾਨ ਸਿੰਘ, ਤੇ ਉਹਨਾਂ ਨੇ ਚਮਕੌਰ ਗੜੀ ਦੇ ਵਿੱਚ ਸ਼ਹੀਦੀ ਪਾਈ ਤੇ ਪੰਜ ਪੁੱਤਰ ਅਨੰਦਪੁਰ ਤੋਂ ਲੈ ਕੇ ਤੇ ਚਮਕੌਰ ਗੜੀ ਤੱਕ ਸ਼ਹੀਦ ਹੁੰਦੇ ਨੇ। ਪੁੱਤਰ ਉਦੇ ਸਿੰਘ, ਤੇ ਭਾਈ ਬਚਿੱਤਰ ਸਿੰਘ ਜਦੋਂ ਅਨੰਦਪੁਰ ਤੋਂ ਚੱਲਦੇ ਨੇ, ਰਸਤੇ ਦੇ ਵਿੱਚ ਸ਼ਹੀਦ ਹੁੰਦੇ ਨੇ। ਤਿੰਨ ਪੁੱਤਰ ਭਾਈ ਮਨੀ ਸਿੰਘ ਦੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੁੰਦੇ ਨੇ, ਭਾਈ ਅਜ ਅਜਾਇਬ ਸਿੰਘ, ਭਾਈ ਅਜਬ ਸਿੰਘ ਤੇ ਭਾਈ ਅਣਖ ਸਿੰਘ। ਭਾਈ ਮਨੀ ਸਿੰਘ ਦੇ ਤਿੰਨ ਪੁੱਤਰ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੁੰਦੇ ਨੇ। ਮੱਖਣ ਸ਼ਾਹ ਲਵਾਣਾ ਦਾ ਇੱਕ ਪੋਤਰਾ ਸੀ, ਉਹ ਵੀ ਸਤਿਗੁਰਾਂ ਦੇ ਨਾਲ ਚਮਕੌਰ ਗੜੀ ਦੇ ਵਿੱਚ ਸ਼ਹੀਦ ਹੁੰਦਾ ਹੈ। ਚਾਰ ਮੁਕਤਿਆਂ ਦਾ ਜ਼ਿਕਰ ਆਉਂਦਾ, ਚਾਰ ਮੁਕਤੇ ਵੀ ਸ਼ਹੀਦ ਹੁੰਦੇ ਨੇ। ਇੱਕ ਸਤਿਗੁਰਾਂ ਦਾ ਕਵੀ ਸੀ ਭਾਈ ਧੰਨਾ ਜੀ, ਉਹ ਵੀ ਚਮਕੌਰ ਗੜੀ ਦੇ ਵਿੱਚ ਸ਼ਹੀਦ ਹੁੰਦਾ। ਇੱਕ ਸਤਿਗੁਰਾਂ ਦਾ ਲਿਖਾਰੀ ਸੀ ਭਾਈ ਧਿਆਨ ਸਿੰਘ, ਉਹ ਵੀ ਕਹਿੰਦੇ ਚਮਕੌਰ ਗੜੀ ਦੇ ਵਿੱਚ ਸ਼ਹੀਦ ਹੁੰਦਾ। ਦੇਖੋ ਸਤਿਗੁਰਾਂ ਦੀ ਕਰਨੀ, ਇੱਕ ਪਾਸੇ ਤਾਂ ਆਪਣੇ ਜਨੇਊ ਨੂੰ ਬਚਾਉਣ ਵਾਸਤੇ ਆਉਂਦੇ ਨੇ ਤੇ ਦੂਸਰੇ ਪਾਸੇ ਕਿਰਪਾ ਰਾਮ ਦੱਤ ਵਰਗੇ ਆਪਣੇ ਭਰਾ ਦੇ ਨਾਲ ਚਮਕੌਰ ਗੜੀ ਦੇ ਵਿੱਚ ਸ਼ਹੀਦੀਆਂ ਪਾਉਂਦੇ ਨੇ। ਤੇ ਮੇਰੇ ਕਹਿਣ ਤੋਂ ਮੁਰਾਦ ਅਨੇਕਾਂ ਸਤਿਗੁਰਾਂ ਦੇ ਸਿੰਘ ਸੂਰਮੇ ਇਤਿਹਾਸ ਦੇ ਵਿੱਚ ਜ਼ਿਕਰ ਆਇਆ ਵੀ ਚਾਲੀ ਸਿੰਘਾਂ ਦੇ ਨਾਲ ਸਤਿਗੁਰੂ ਜੀ ਚਮਕੌਰ ਗੜੀ ਦੇ ਵਿੱਚ। ਆਪਾਂ ਇਤਿਹਾਸ ਵਿੱਚ ਸੁਣਿਆ, ਸਵਾ ਲੱਖ ਸੇ ਏਕ ਲੜਾਊਂ ਤਬ ਹੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਸਤਿਗੁਰਾਂ ਨੇ ਅੱਠ ਅੱਠ ਦੇ ਜਦੋਂ ਟੁਕੜੀਆਂ ਬਣਾ ਕੇ ਬਾਹਰ ਭੇਜਣੀਆਂ ਸ਼ੁਰੂ ਕੀਤੀਆਂ, ਕਹਿੰਦੇ ਅੱਠ ਜਿਹੜਾ ਪੋਹ ਸੀ ਦਿਨ ਸੀ ਤੇ ਸਤਾਰਾਂ ਸਿੰਘ ਸ਼ਾਮ ਨੂੰ ਸ਼ਹੀਦ ਹੋ ਜਾਂਦੇ ਨੇ। ਹੁਣ ਪੰਜ ਪਿਆਰੇ ਬੇਨਤੀ ਕਰਦੇ ਨੇ ਵੀ ਤੁਸੀਂ ਇਸ ਗੜੀ ਨੂੰ ਛੱਡ ਕੇ ਚਲੇ ਜਾਓ, ਸਾਡੇ ਵਰਗੇ ਤੁਸੀਂ ਅਨੇਕਾਂ ਸਿੱਖ ਤਿਆਰ ਕਰ ਸਕਦੇ ਹੋ, ਤੁਹਾਡੇ ਵਰਗਾ ਕੋਈ ਤਿਆਰ ਨਹੀਂ ਹੋਣਾ, ਤੁਸੀਂ ਆਪਣੇ ਪੁੱਤਰਾਂ ਨੂੰ ਸਾਹਿਬਜ਼ਾਦਿਆਂ ਨੂੰ ਲੈ ਕੇ ਚਲੇ ਜਾਓ। Guru Gobind Singh Ji ਮਹਾਰਾਜ ਜੀ ਬਚਨ ਕਰਦੇ ਨੇ ਆਪਣੇ ਸਿੱਖਾਂ ਨੂੰ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਜਿੰਨੇ ਵੀ ਹੋਰ ਸਿੱਖ ਸੀ, ਕਹਿਣ ਲੱਗੇ ਵੀ ਅਸੀਂ ਸੋਨੂੰ ਛੱਡ ਕੇ ਨਹੀਂ ਜਾ ਸਕਦੇ, ਜਿਹੋ ਜਿਹੇ ਸਾਨੂੰ ਆਪਣੇ ਪੁੱਤਰ ਪਿਆਰੇ ਨੇ ਉਹੋ ਜਿਹੇ ਸਾਨੂੰ ਆਪਣੇ ਸਿੱਖ ਪਿਆਰੇ ਨੇ। ਦੇਖੋ ਉਸ ਦਿਨ ਸਤਾਰਾਂ ਸਿੱਖ ਸ਼ਹੀਦ ਹੁੰਦੇ ਨੇ ਤੇ ਸਤਿਗੁਰ ਜੀ ਫਿਰ ਸ਼ਾਮ ਨੂੰ ਜਦੋਂ ਜੰਗ ਖਤਮ ਹੁੰਦਾ, ਅੰਧੇਰਾ ਹੁੰਦਾ, ਤੇ ਸਤਿਗੁਰ ਜੀ ਬਚਨ ਕਰਦੇ ਨੇ ਆਪਣੇ ਸਿੱਖਾਂ ਨੂੰ, ਕਹਿੰਦੇ ਜਦੋਂ ਉਸ ਸਤਾਰਾਂ ਤਰੀਕ ਦੀ ਰਾਤ ਸੀ, ਜਦੋਂ ਸਿੱਖਾਂ ਨੂੰ ਕਿਹਾ ਵੀ ਤੁਸੀਂ ਸਾਡੇ ਪਿਆਰੇ ਸਿੱਖ ਹੋ, ਤੇ ਕਹਿੰਦੇ ਇੰਨੇ ਚਿਰ ਨੂੰ ਤੇ ਵੱਡੇ ਸਾਹਿਬਜ਼ਾਦੇ ਦੇ ਮਨ ਦੇ ਵਿੱਚ ਤਰਸ ਆਇਆ, ਸਮਝ ਗਿਆ ਤੇ ਕਹਿੰਦੇ ਆਪਣੇ ਪਿਤਾ Guru Gobind Singh Ji ਮਹਾਰਾਜ ਜੀ ਦੇ ਸਾਹਮਣੇ ਆ ਗਿਆ। ਕਹਿਣ ਲੱਗਾ, ਪਾਤਸ਼ਾਹ ਪਿਤਾ ਜੀ ਸਾਨੂੰ ਆਗਿਆ ਬਖਸ਼ੋ, ਅਸੀਂ ਵੀ ਜੰਗ ਦੇ ਵਿੱਚ ਜੂਝਣਾ ਹੈ। ਕਹਿੰਦੇ Guru Gobind Singh Ji ਮਹਾਰਾਜ ਜੀ ਨੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਨੂੰ ਤਿਆਰ ਕੀਤਾ ਤੇ ਕਹਿੰਦੇ ਆਪ ਦਰਵਾਜ਼ਾ ਖੋਲ੍ਹ ਕੇ ਤੇ ਜੰਗ ਦੇ ਵਿੱਚ ਜੂਝਣ ਵਾਸਤੇ ਭੇਜਿਆ, ਨਾਲ ਅੱਠ ਸਿੰਘ ਸੂਰਮੇ ਦਿੱਤੇ।
ਤੇ ਕਹਿੰਦੇ ਜਦੋਂ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਦੇ ਵਿੱਚ ਜੂਝ ਰਹੇ ਨੇ, ਮੁਗਲਾਂ ਦੇ ਨਾਲ ਲੜ ਰਹੇ ਨੇ, ਹਜ਼ੂਰ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਮਮਟੀ ਤੇ ਖੜੇ ਦੇਖ ਰਹੇ ਨੇ, ਉੱਚੀ ਉੱਚੀ ਪੁਕਾਰ ਰਹੇ ਨੇ, ਸ਼ਾਬਾਸ਼ ਮੇਰੇ ਪੁੱਤਰ ਸ਼ਾਬਾਸ਼। ਕਹਿੰਦੇ ਬਾਬਾ ਅਜੀਤ ਸਿੰਘ ਜੀ ਜਿੰਨਾ ਚਿਰ ਭੱਥੇ ਚੋਂ ਤੀਰ ਖਤਮ ਨਹੀਂ ਹੈ ਓਨਾ ਚਿਰ ਲੜਦੇ ਰਹੇ। ਉਸ ਤੋਂ ਬਾਅਦ ਫਿਰ ਸਤਿਗੁਰਾਂ ਨੇ ਕਹਿੰਦੇ ਨੇਜਾ ਸਤਿਗੁਰਾਂ ਦੇ ਹੱਥ ਸੀ ਬਾਬਾ ਅਜੀਤ ਸਿੰਘ ਜੀ ਦੇ, ਨੇਜੇ ਦੇ ਨਾਲ ਮੁਗਲਾਂ ਦੇ ਨਾਲ ਲੜਦੇ ਰਹੇ। ਕਹਿੰਦੇ ਨੇਜੇ ਦੀ ਨੋਕ ਟੁੱਟ ਗਈ। ਫਿਰ ਸਤਿਗੁਰੂ ਜੀ ਬਚਨ ਕਰਦੇ ਨੇ ਵੀ ਬਾਬਾ ਅਜੀਤ ਸਿੰਘ ਜੀ ਦੇ ਉੱਪਰ ਵਾਰ ਹੋਇਆ। ਫਿਰ ਬਾਬਾ ਅਜੀਤ ਸਿੰਘ ਜੀ ਸ਼ਹੀਦੀਆਂ ਪਾਉਂਦੇ ਨੇ। ਕਹਿੰਦੇ ਵੱਡੇ ਭਰਾ ਦੀ ਸ਼ਹੀਦੀ ਨੂੰ ਦੇਖ ਕੇ ਕਹਿੰਦੇ ਛੋਟੇ ਪੁੱਤਰ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਪਿਤਾ ਜੀ ਕੋਲੇ ਆ ਗਏ, ਕਲਗੀਧਰ ਪਾਤਸ਼ਾਹ ਜੀ ਕੋਲੇ। ਕਹਿੰਦੇ ਜਿਸ ਤਰ੍ਹਾਂ ਵੱਡੇ ਭਰਾ ਨੇ ਸ਼ਹੀਦੀ ਪਾਈ ਹੈ, ਕਹਿੰਦੇ ਜਦੋਂ ਜਾਣ ਲੱਗੇ ਵੱਡੇ ਪੁੱਤਰ ਤੇ ਸਤਿਗੁਰ ਜੀ ਬਚਨ ਕਰਦੇ ਨੇ, ਨਾਮ ਕਾ ਅਜੀਤ ਹੈ ਜੀਤਾ ਨਹੀਂ ਜਾਏਗਾ। ਦੇਖੋ ਨਾਮ ਵੀ ਅਜੀਤ, ਕੋਈ ਜਿੱਤਣ ਵਾਲਾ ਵੀ ਹੈ ਨਹੀਂ। ਤੇ ਕਹਿੰਦੇ ਫਿਰ ਦੂਸਰੇ ਪੁੱਤਰ Guru Gobind Singh Ji ਮਹਾਰਾਜ ਜੀ ਕੋਲੇ ਆਏ, ਬੇਨਤੀ ਕੀਤੀ, ਪਿਤਾ ਜੀ ਮੈਂ ਵੀ ਜਿਸ ਤਰ੍ਹਾਂ ਵੱਡਾ ਭਰਾ ਸ਼ਹੀਦ ਹੋਇਆ ਮੈਦਾਨੇ ਜੰਗ ਦੇ ਵਿੱਚ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਆਗਿਆ ਵਾਸਤੇ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੇ ਸੋਹਣਾ ਭੱਥਾ, ਸੋਹਣੀ ਕਿਰਪਾਨ ਤੇ ਭਾਈ ਸਾਹਿਬ ਭਾਈ ਬਾਬਾ ਜੁਝਾਰ ਸਿੰਘ ਜੀ ਨੂੰ ਸਜਾਈ, ਛੋਟੀ ਜਿਹੀ ਕਲੰਗੀ ਸਜਾਈ, ਅੱਠ ਸਿੰਘ ਨਾਲ ਬਾਬਾ ਜੁਝਾਰ ਸਿੰਘ ਦੇ ਫੇਰ ਮੈਦਾਨੇ ਜੰਗ ਦੇ ਵਿੱਚ ਭੇਜੇ। ਤੇ ਕਹਿੰਦੇ ਬਾਬਾ ਜੁਝਾਰ ਸਿੰਘ ਜੂਝ ਜੂਝ ਕੇ ਮਰੇ। ਹੁਣ ਇਤਿਹਾਸ ਦੇ ਵਿੱਚ ਆਉਂਦਾ ਵੀ ਤਿੰਨ ਸੌ ਤੋਂ ਜ਼ਿਆਦਾ ਫੱਟ ਬਾਬਾ ਜੁਝਾਰ ਸਿੰਘ ਜੀ ਨੂੰ ਲੱਗੇ ਨੇ, ਤਿੰਨ ਸੌ ਤੋਂ ਜ਼ਿਆਦਾ ਫੱਟ ਬਾਬਾ ਜੁਝਾਰ ਸਿੰਘ ਜੀ ਨੂੰ ਲੱਗੇ, ਫਿਰ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੁੰਦੇ ਨੇ। ਤੇ ਫਿਰ ਜਦੋਂ ਸ਼ਾਮ ਨੂੰ ਉਹ ਦਿਨ ਛਿਪਦਾ, ਉੱਥੇ ਫਿਰ ਸਤਿਗੁਰੂ ਜੀ ਕਹਿੰਦੇ ਦੁਬਾਰਾ ਬੇਨਤੀ ਕਰਦੇ ਨੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਵੀ ਹੁਣ ਤੁਸੀਂ ਕਿਰਪਾ ਕਰੋ, ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਕਹਿੰਦੇ ਫਿਰ Guru Gobind Singh Ji ਨੇ ਉਹਨਾਂ ਪੰਜਾਂ ਪਿਆਰਿਆਂ ਦੇ ਹੁਕਮ ਦਾ ਪਾਲਣ ਕੀਤਾ, ਹੁਕਮ ਨੂੰ ਮੰਨਿਆ ਤੇ ਨਾਲ ਹੀ ਕਹਿਣ ਲੱਗੇ ਵੀ ਅਸੀਂ ਕੱਲਿਆਂ ਨਹੀਂ ਜਾਣਾ, ਅਸੀਂ ਕੱਲਿਆਂ ਨਹੀਂ ਜਾਣਾ, ਜੇ ਜਾਣਾ ਤਾਂ ਸਾਡੇ ਅਨੰਨ ਪਿਆਰੇ ਸਿੱਖ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਇੱਕ ਸਿੱਖ ਹੋਏ ਨੇ, ਇਹ ਤਿੰਨੇ ਸਿੱਖ ਸਾਡੇ ਨਾਲ ਜਾਣਗੇ। ਕਹਿੰਦੇ ਸਭ ਤੋਂ ਪਹਿਲਾਂ Guru Gobind Singh Ji ਮਹਾਰਾਜ ਉੱਥੋਂ ਨਿਕਲਦੇ ਨੇ ਤਾੜੀ ਮਾਰ ਕੇ।
ਹੁਣ ਮੁਗਲਾਂ ਦੇ ਵਿੱਚ ਦੀ ਫੌਜ ਹੈ, ਤਾੜੀ ਮਾਰ ਕੇ ਨਿਕਲਦੇ ਨੇ। ਉੱਥੇ ਗੁਰਦੁਆਰਾ ਤਾੜੀ ਸਾਹਿਬ ਵੀ ਬਣਿਆ ਹੋਇਆ। ਉਸ ਤੋਂ ਬਾਅਦ ਜਿਹੜੇ ਤਿੰਨੇ ਸਿੱਖ ਨੇ ਉਹ ਆਉਂਦੇ ਨੇ ਤੇ ਜਿਹੜੀ ਆਪਣੀ ਕਲੰਗੀ ਹੈ, ਆਪਣਾ ਤੋੜਾ ਹੈ, ਉਹ ਇੱਕ ਗੁਰੂ ਕਾ ਪਿਆਰਾ ਸਿੱਖ ਭਾਈ ਸੰਗਤ ਸਿੰਘ ਹੈ, ਉਹਨੂੰ ਸਜਾ ਕੇ ਫਿਰ ਸਤਿਗੁਰੂ Guru Gobind Singh Ji ਮਹਾਰਾਜ ਚਮਕੌਰ ਗੜੀ ਨੂੰ ਛੱਡ ਕੇ ਆਉਂਦੇ। ਫਿਰ ਚਮਕੌਰ ਗੜੀ ਨੂੰ ਛੱਡਦੇ ਨੇ। ਦੂਸਰੇ ਦਿਨ ਜਿਹੜਾ ਵੀ ਜੰਗ ਹੁੰਦਾ, ਉਹਦੇ ਵਿੱਚ ਜਿਹੜੇ ਬਚੇ ਹੋਏ ਸਿੰਘ ਸੂਰਮੇ ਨੇ ਭਾਈ ਸੰਗਤ ਸਿੰਘ ਤੇ ਉਹ ਤੋਂ ਬਾਅਦ ਜਿਹੜੇ ਹੋਰ ਗੁਰੂ ਕੇ ਪਿਆਰੇ ਸਿੱਖ ਨੇ ਸ਼ਹੀਦ ਹੁੰਦੇ ਨੇ। ਮੇਰੇ ਕਹਿਣ ਤੋਂ ਭਾਵ ਜਿਹੜੀ ਚਮਕੌਰ ਦੀ ਗੜੀ ਦੇ ਵਿੱਚ ਜੰਗ ਹੁੰਦਾ ਸਤਿਗੁਰਾਂ ਦਾ, ਉਹਦੇ ਵਿੱਚ ਸਤਿਗੁਰਾਂ ਦੇ ਦੇਖੋ ਇਤਿਹਾਸ ਦੇ ਵਿੱਚ ਚਾਲੀ ਸਿੱਖ ਆਉਂਦਾ ਵੀ ਦੋ ਸਾਹਿਬਜ਼ਾਦੇ ਤੇ ਤੀਸਰੇ ਆਪ ਕਲਗੀਧਰ ਸੱਚੇ ਪਾਤਸ਼ਾਹ ਜੀ। ਜਦੋਂ ਆਨੰਦਪੁਰ ਤੋਂ ਆਪਾਂ ਦੇਖੀਏ ਚਮਕੌਰ ਗੜੀ ਤੱਕ ਪਤਾ ਨਹੀਂ ਕਿੰਨੀਆਂ ਕੁ ਝੜਪਾਂ ਹੋਈਆਂ ਨੇ, ਕਿੰਨੇ ਕੁ ਸਿੱਖ ਗੁਰੂ ਦੇ ਸ਼ਹੀਦ ਹੋਏ ਨੇ, ਉਹ ਗੁੰਮਨਾਮ ਸਾਡੇ ਇਤਿਹਾਸ ਦੇ ਵਿੱਚ ਨਹੀਂ ਆਉਂਦੇ। ਆਪਾਂ ਚਾਲੀ ਸਿੰਘਾਂ ਨੂੰ ਅੱਜ ਯਾਦ ਕਰਦੇ ਹਾਂ, ਅੱਜ ਉਹਨਾਂ ਦਾ ਦਿਨ ਹੈ ਜਿਹੜਾ ਉਹਨੂੰ ਮਨਾਉਂਦੇ ਹਾਂ। ਦੇਖੋ ਚਾਲੀ ਸਿੰਘ ਸਤਿਗੁਰਾਂ ਦੇ ਉੱਥੇ ਸ਼ਹੀਦ ਹੁੰਦੇ ਨੇ ਤੇ ਨਾਲ ਦੋ ਅਨੰਨ ਪਿਆਰੇ ਸਿੱਖ ਉਹ ਵੀ ਸ਼ਹੀਦ ਹੁੰਦੇ ਨੇ ਤੇ ਨਾਲ ਹੀ ਦੋ ਆਪਣੇ ਤਨ ਦੇ ਜਿਗਰੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਸ਼ਹੀਦ ਹੁੰਦੇ ਨੇ। ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਚਮਕੌਰ ਗੜੀ ਦੇ ਵਿੱਚ ਸ਼ਹੀਦ ਹੁੰਦੇ ਨੇ, ਭਾਈ ਮੁਹਕਮ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਸਾਹਿਬ ਸਿੰਘ। ਇਹ ਸਤਿਗੁਰਾਂ ਦਾ ਇਤਿਹਾਸ ਹੈ। ਮੇਰੇ ਕਹਿਣ ਤੋਂ ਭਾਵ ਸਤਿਗੁਰੂ ਜੀ ਦਾ ਇਹ ਇਤਿਹਾਸ ਜੋ ਆਪਾਂ ਪਹਿਲਾਂ ਵਿਚਾਰਿਆ ਸੀ ਆਨੰਦਪੁਰ ਛੱਡਣ ਤੋਂ ਲੈ ਕੇ ਚਮਕੌਰ ਗੜੀ ਤੱਕ, ਤੇ ਚਮਕੌਰ ਗੜੀ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਸੂਰਮੇ ਹੁੰਦੇ ਨੇ, ਜੋ ਸੱਤ ਤੇ ਅੱਠ ਪੋਹ ਤੇ ਨੌ ਪੋਹ ਦੀ ਜੰਗ ਹੁੰਦੀ ਹੈ ਤੇ ਸਤਿਗੁਰੂ ਜੀ ਫਿਰ ਉੱਥੋਂ ਨਿਕਲ ਕੇ ਮਾਛੀਵਾੜੇ ਵੱਲ ਆਉਂਦੇ ਨੇ। ਤੇ ਅਗਲਾ ਇਤਿਹਾਸ ਆਪਾਂ ਨੂੰ ਜਿੰਨਾ ਕੁ ਸਮਾਂ ਮਿਲੂ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ, ਕਿਉਂ ਸਤਿਗੁਰਾਂ ਦਾ ਇਤਿਹਾਸ ਆਪਾਂ ਬੋਲ ਕੇ ਕਹਿ ਸਕਦੇ ਹਾਂ, ਪਰ ਜੋ ਸਤਿਗੁਰਾਂ ਨੇ ਇਹਨਾਂ ਦਿਨਾਂ ਦੇ ਵਿੱਚ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਉਹਨੂੰ ਕੌਣ ਸਮਝ ਸਕਦਾ ਹੈ। ਇਸ ਕਰਕੇ ਮੇਰੇ ਕਹਿਣ ਤੋਂ ਭਾਵ ਜੋ ਸਤਿਗੁਰਾਂ ਨੇ ਕਿਤਾਬ ਸਾਨੂੰ ਦਿਖਾਏ ਸਿਰਫ ਕੀ ਆ, ਇਸ ਖਾਲਸੇ ਨੂੰ ਸਤਿਗੁਰੂ ਜੀ ਬਚਨ ਕਰਦੇ ਨੇ, ਮੈਂ ਜਨਮ ਇਸ ਕਰਕੇ ਇਸ ਧਰਤੀ ਤੇ ਆਇਆ ਮੁਗਲਾਂ ਦੀ ਜੜ੍ਹ ਪੱਟਣ ਵਾਸਤੇ, ਸੰਤ ਨਾਮ ਜਪਣ ਵਾਲਿਆਂ ਨੂੰ ਉੱਚਾ ਚੁੱਕਣ ਵਾਸਤੇ।
ਸੰਤਾਂ ਨੂੰ, ਨਾਮ ਜਪਣ ਵਾਲਿਆਂ ਨੂੰ ਉੱਚਾ ਚੁੱਕਣ ਵਾਸਤੇ ਤੇ ਜਿਹੜੇ ਦੁਸ਼ਟ ਨੇ ਉਹਨਾਂ ਦਾ ਖਾਤਮਾ ਕਰਨ ਵਾਸਤੇ ਸਤਿਗੁਰੂ ਜੀ ਬਚਨ ਕਰਦੇ ਨੇ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸੋ ਦੁਸ਼ਟ ਦੀ ਜਿਹੜੀ ਜੜ ਹੈ ਉਹਨੂੰ ਪੱਟਣ ਵਾਸਤੇ ਅਸੀਂ ਇੱਥੇ ਅਵਤਾਰ ਧਾਰਿਆ ਹੈ। ਸੋ ਬਾਕੀ ਜਿਹੜਾ ਸਮਾਂ ਆਪਾਂ ਕੱਲ੍ਹ ਨੂੰ ਸਤਿਗੁਰਾਂ ਦਾ ਜੋ ਚਮਕੌਰ ਗੜੀ ਤੋਂ ਲੈ ਕੇ ਮਾਛੀਵਾੜੇ ਸਤਿਗੁਰੂ ਜੀ ਪਹੁੰਚਦੇ ਨੇ, ਉੱਥੇ ਸਤਿਗੁਰਾਂ ਦੇ ਜੋ ਜੋ ਵੀ ਬਚਨ ਨੇ, ਕਿਸ ਤਰ੍ਹਾਂ ਸਤਿਗੁਰੂ ਜੀ ਭਾਈ ਗੁਲਾਬੇ ਤੇ ਪੰਜਾਬੇ ਦੇ ਖੂਹ ਤੇ ਪਹੁੰਚਦੇ ਨੇ, ਮਾਤਾ ਜੀ ਉਹਨਾਂ ਨੂੰ ਕਿਸ ਤਰ੍ਹਾਂ ਤਾਰਦੇ ਨੇ, ਉਸ ਇਤਿਹਾਸ ਨੂੰ ਆਪਾਂ ਕੱਲ੍ਹ ਨੂੰ ਵਾਚਾਂਗੇ। ਕੱਲ੍ਹ ਐਤਵਾਰ ਵੀ ਹੈ ਤੇ ਨਾਲ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਤੇ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਜੋ ਸਤਿਗੁਰਾਂ ਦਾ ਇਤਿਹਾਸ ਹੈ, ਕਿਉਂ ਇਹ ਦਿਨ ਚੱਲ ਰਹੇ ਨੇ ਆਪਾਂ ਦਿਨ ਦੇ ਅਨੁਸਾਰ ਹੀ। ਤੇ ਮਾਛੀਵਾੜੇ ਤੋਂ ਬਾਅਦ ਫਿਰ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਤੋਂ ਵਿਛੜਦੇ ਨੇ, ਕਿੱਥੇ ਕਿੱਥੇ ਉਹਨਾਂ ਦਾ ਪੜਾਅ ਹੁੰਦਾ ਹੈ, ਕਿਸ ਤਰ੍ਹਾਂ ਸਰਹੰਦ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਕਿਉਂ ਇਸ ਕਰਕੇ ਸਾਡਾ ਜਿਹੜਾ ਇਤਿਹਾਸ ਹੈ ਹਰ ਇੱਕ ਸਿੱਖ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਦਿਨ ਕਿਉਂ ਮਨਾਏ ਜਾਂਦੇ ਨੇ, ਕਿਸ ਤਰ੍ਹਾਂ ਸਤਿਗੁਰਾਂ ਨੇ ਕੁਰਬਾਨੀਆਂ ਕੀਤੀਆਂ, ਕਿਸ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਕਿਸ ਤਰ੍ਹਾਂ ਛੋਟਿਆਂ ਦੀ ਤੇ ਕਿਸ ਤਰ੍ਹਾਂ ਵੱਡਿਆਂ ਦੀ। ਇਸ ਕਰਕੇ ਆਓ ਕਥਾ ਵਿਚਾਰ ਕਰਦੇ ਹਾਂ। ਬੇਅੰਤ ਭੁੱਲਾਂ ਹੋਈਆਂ ਨੇ, ਸਾਧ ਸੰਗਤ ਬਖਸ਼ਣ ਯੋਗ ਹੈ। ਗੁਰੂ ਸਾਹਿਬ ਸਮਰੱਥ ਕਿਰਪਾ ਕਰਨ, ਇਸੇ ਤਰ੍ਹਾਂ ਹੀ ਕਥਾ ਵਿਚਾਰ ਕਰਨ ਦੀ ਸੋਝੀ ਬਖਸ਼ਣ। ਸ਼ਾਮ ਨੂੰ ਜੋ ਸਤਿਗੁਰਾਂ ਦੀ ਇਹ ਸਾਹਿਬਜ਼ਾਦਿਆਂ ਦੀ ਤੇ mata gujri ji ਯਾਦ ਦੇ ਵਿੱਚ ਜਾਪ ਕਰਦੇ ਹਾਂ, ਮੂਲ ਮੰਤਰ ਦਾ ਜਾਪ ਕੀਤਾ ਜਾਂਦਾ। ਆਪ ਸਿੱਖ ਸੰਗਤਾਂ ਨੂੰ ਜਿਹੜੇ ਅੱਠ ਨੌ ਦਿਨ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਇੱਕ ਤਾਂ ਆਪਣਾ ਜਿਹੜੇ ਸਵਾਸ ਨੇ ਉਹ ਸਫਲ ਹੁੰਦੇ ਨੇ, ਦੂਸਰਾ ਸਤਿਗੁਰਾਂ ਦੀ ਕੁਰਬਾਨੀ ਹੈ ਜਿਹੜੀ ਸਾਡੇ ਵਾਸਤੇ ਦਿੱਤੀ ਹੈ ਉਹਦੇ ਵਿੱਚ ਹਾਜ਼ਰੀ ਲੱਗਦੀ ਹੈ। ਸੋ ਕਥਾ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋਈਆਂ ਨੇ, ਸਾਧ ਸੰਗਤ ਬਖਸ਼ਣ ਯੋਗ ਹੈ। ਗੁਰੂ ਸਾਹਿਬ ਸਮਰੱਥ ਕਿਰਪਾ ਕਰਨ, ਇਸੇ ਤਰ੍ਹਾਂ ਹੀ ਕਥਾ ਵਿਚਾਰ ਕਰਨ ਦੀ ਸੋਝੀ ਬਖਸ਼ਣ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।